ਮੋਦੀ ਸਰਕਾਰ ਹਾਏ ਹਾਏ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਕੇਜਰੀਵਾਲ ਸਾਹਿਬ ਤੇਰੀ ਸੋਚ ਤੇ।
ਪ੍ਰੋਫੈਸਰ ਜਸਵੀਰ ਕੌਰ ਸ਼ੇਰਗਿੱਲ ਜੀ, ਜ਼ਿਲ੍ਹਾ ਪ੍ਰਧਾਨ ਇਸਤਰੀ ਸੰਗਰੂਰ।
ਮੈਡਮ, ਅੱਜ ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਾਰਨ ਹੈ ਜੀ?
ਅੱਜ ਸਾਡਾ ਜਿਹੜਾ ਭੁੱਖ ਹੜਤਾਲ ਤੇ ਬੈਠਣ ਦਾ ਪੂਰਾ ਮਕਸਦ ਹੈ, ਸਾਡੀ ਆਮ ਆਦਮੀ ਪਾਰਟੀ ਪੂਰੇ ਦੇਸ਼ ਦੇ ਵਿੱਚ ਅੱਜ ਜਿਹੜਾ ਭੁੱਖ ਹੜਤਾਲ ਤੇ ਬੈਠੀ ਹੈ। ਸਾਡੇ ਕਿਉਂਕਿ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਹੀ ਨਹੀਂ ਬਲਕਿ ਹੋਰ ਵੀ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਇੱਕ ਈਡੀ ਦਾ ਸਹਾਰਾ ਲੈ ਕੇ ਸੈਂਟਰ ਦੀ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਬਾਉਣ ਦੇ ਲਈ ਤੇ ਤਾਨਾਸ਼ਾਹੀ ਸਰਕਾਰ ਜਿਹੜੀ ਆਪਣੀ ਪੈਦਾ ਕਰਨ ਦੇ ਲਈ ਪੰਜਾਬ ਦੇ ਵਿੱਚੋਂ ਲੋਕਤੰਤਰੀ ਸਰਕਾਰ ਦੇ ਵਿੱਚੋਂ ਪੂਰੇ ਦੇਸ਼ ਦੇ ਵਿੱਚੋਂ ਹੀ ਲੋਕਤੰਤਰੀ ਢਾਂਚੇ ਨੂੰ ਖਤਮ ਕਰਨ ਦੇ ਤੁਲੀ ਹੋਈ ਹੈ ਤੇ ਅੱਜ ਅਸੀਂ ਉਸ ਦਾ ਵਿਰੋਧ ਕਰਨ ਦੇ ਲਈ ਇੱਥੇ ਜਿਹੜਾ ਭੁੱਖ ਹੜਤਾਲ ਤੇ ਬੈਠੇ।
ਗੋਬਿੰਦ ਛਾਬੜਾ ਜੀ।
ਛਾਬੜਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ?
ਇਹ ਭੁੱਖ ਹੜਤਾਲ ਤੇ ਬੈਠਣ ਦਾ ਇੱਕੋ ਹੀ ਮਕਸਦ ਹੈ, ਜਿਹੜੀ ਕੇਂਦਰ ਦੀ ਸਰਕਾਰ ਸੀ, ਮੋਦੀ ਦੀ ਸਰਕਾਰ, ਉਹ ਆਮ ਆਦਮੀ ਲੋਕਾਂ ਦੀ ਆਵਾਜ਼ ਨੂੰ ਦਬਣਾ ਚਾਹੁੰਦੀ ਹੈ। ਉਹ ਚਾਹੁੰਦੀ ਹੈ ਵੀ ਇਹ ਕੋਈ ਆਵਾਜ਼ ਉਠਾ ਨਾ ਸਕੇ। ਕੇਜਰੀਵਾਲ ਸਾਹਿਬ ਦੀ ਇੱਕ ਆਵਾਜ਼ ਸੀਗੀ, ਉਹਨੂੰ ਦਬਾਉਣ ਵਾਸਤੇ ਉਹਨਾਂ ਨੂੰ, ਸਾਡੇ ਲੀਡਰਾਂ ਨੂੰ ਅੰਦਰ ਕੀਤਾ ਜਾ ਰਿਹਾ ਹੈ, ਜਿਹਦਾ ਅਸੀਂ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ, ਬਹੁਤ ਜ਼ਿਆਦਾ ਉਹਦੀ ਨਿੰਦਿਆ ਕਰਦੇ ਹਾਂ ਕਿ ਆਪੋਜੀਸ਼ਨ ਤੋਂ ਬਿਨਾਂ ਸਰਕਾਰ ਕਿਵੇਂ ਚੱਲੂਗੀ ਜੀ। ਅਸੀਂ ਹੈਰਾਨ ਹਾਂ ਵੀ ਆਪੋਜੀਸ਼ਨ ਸਾਰਿਆਂ ਨੂੰ ਖਤਮ ਕੀਤਾ ਜਾ ਰਿਹਾ। ਹਰੇਕ ਦੇ ਪਰਚਾ 'ਚ ਈਡੀ ਦਾ ਡਰਾਵਾ ਦਿੰਦੇ ਨੇ, ਕਿਸੇ ਨੂੰ ਸੀਬੀਆਈ ਦਾ ਡਰਾਵਾ ਦਿੰਦੇ ਨੇ, ਚੱਕ ਕੇ ਜੇਲ੍ਹਾਂ 'ਚ ਸੁੱਟੀ ਜਾ ਰਹੇ ਨੇ। ਤੇ ਸੋ ਇਸ ਕਰਕੇ ਉਹਦੇ ਰੋਸ ਵਜੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਝੂਠੇ ਕੇਸ ਨਹੀਂ ਪਾਉਣੇ ਚਾਹੀਦੇ ਸਰਕਾਰ ਨੂੰ, ਬਸ ਇਹੀ।
ਮੇਰਾ ਨਾਮ ਮਹਿੰਦਰ ਸਿੰਘ ਸਿੱਧੂ, ਲੋਕ ਸਭਾ ਇੰਚਾਰਜ ਸੰਗਰੂਰ।
ਸਰ, ਅੱਜ ਭੁੱਖ ਹੜਤਾਲ ਤੇ ਬੈਠੇ ਹੋ, ਕੀ ਕਾਰਨ ਹੈ ਜੀ?
ਭੁੱਖ ਹੜਤਾਲ ਤੇ ਬੈਠੇ ਹਾਂ, ਸੈਂਟਰ ਸਰਕਾਰ ਦੀਆਂ ਜਿਹੜੀਆਂ ਭਾਜਪਾ ਦੇ ਜੋ ਈਡੀ ਦੀ ਵਰਤੋਂ ਕਰਕੇ ਵਿਰੋਧੀ ਧਿਰ ਦੇ ਨੇਤਾ ਨੂੰ ਦਬਾਉਣ ਲੱਗੇ ਆ, ਸਾਡੇ ਕਨਵੀਨਰ ਸ੍ਰੀ ਕੇਜਰੀਵਾਲ ਜੀ ਨੂੰ ਅੰਦਰ ਕੀਤਾ ਹੈ, ਉਹਦੇ ਰੋਸ ਵੱਲੋਂ ਪੂਰੇ ਹਿੰਦੁਸਤਾਨ ਦੇ ਵਿੱਚ ਭੁੱਖ ਹੜਤਾਲ ਰੱਖੀ ਗਈ ਹੈ।
ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਦੀ ਭੁੱਖ ਹੜਤਾਲ ਹੈ, ਕੀ ਕਾਰਨ?
ਅੱਜ ਦੀ ਭੁੱਖ ਹੜਤਾਲ ਇਹ ਹੈ ਵੀ ਇਹ ਜੋ ਮੋਦੀ ਸਰਕਾਰ, ਸੈਂਟਰ ਸਰਕਾਰ ਤਾਨਾਸ਼ਾਹ ਰਵੱਈਆ ਕਰਕੇ ਨਾ ਪ੍ਰੈਸ਼ਰ 'ਚ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਨੂੰ ਅੰਦਰ ਦੇਣਾ ਚਾਹੁੰਦੀ ਹੈ। ਅੱਜ ਦੀ ਭੁੱਖ ਹੜਤਾਲ ਦਾ ਸਿਰਫ ਉਹਨਾਂ ਨੂੰ ਇੱਕ ਚੇਤਾਵਨੀ ਹੈ ਵੀ ਤੁਸੀਂ ਇਹ ਤਾਨਾਸ਼ਾਹ ਰਵੱਈਆ ਬੰਦ ਕਰ ਦਿਓ। ਅਰਵਿੰਦ ਕੇਜਰੀਵਾਲ ਹੁਣ ਅਰਵਿੰਦ ਕੇਜਰੀਵਾਲ ਨਹੀਂ ਰਿਹਾ, ਉਹ ਇੱਕ ਸੋਚ ਬਣ ਚੁੱਕਿਆ ਹੈ ਪੂਰੇ ਭਾਰਤ ਦੀ। ਔਰ ਸੈਂਟਰ ਸਰਕਾਰ ਨੂੰ ਪਤਾ ਵੀ ਪੰਜਾਬੀਆਂ ਦਾ ਇਤਿਹਾਸ ਕੀ ਹੈ, ਔਰ ਇਹ ਇਤਿਹਾਸ ਦੇਖ ਲੈਣ, ਮੁਗਲਾਂ ਤੋਂ ਲੈ ਕੇ ਹੁਣ ਤੱਕ ਪੰਜਾਬੀਆਂ ਤੇ ਜਦੋਂ ਵੀ ਕੋਈ ਜ਼ਬਰ ਜ਼ੁਲਮ ਹੋਇਆ, ਪੰਜਾਬੀਆਂ ਨੇ ਉਹਦਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਹੈ। ਔਰ ਇਹਦੇ ਉੱਪਰ ਹੋਰ ਚੜ੍ਹਦਾ ਚੰਦ ਕੀ ਹੈ, ਹੋਰ ਵਧੀਆ ਗੱਲ ਕੀ ਹੋ ਗਈ? ਸਰਦਾਰ ਭਗਵੰਤ ਸਿੰਘ ਮਾਨ ਜੋ ਮੁੱਖ ਮੰਤਰੀ ਪੰਜਾਬ ਨੇ, ਅਸੀਂ ਉਹਦੇ ਭਮੱਕੜ ਹਾਂ। ਮਾਨ ਸਾਹਿਬ ਖੁਦ ਕਹਿੰਦੇ ਹੁੰਦੇ ਨੇ ਵੀ ਮੇਰੇ ਭਮੱਕੜ ਦਾ ਵੱਡਾ ਬੱਲਬ ਦੇਖਦੇ ਨੇ। ਔਰ ਮੋਦੀ ਸਾਹਿਬ ਭਗਵੰਤ ਸਿੰਘ ਮਾਨ ਨੂੰ, ਅਰਵਿੰਦ ਕੇਜਰੀਵਾਲ ਜੀ ਉਹਨਾਂ ਨੂੰ ਤੂੰ ਵੱਡਾ ਬੱਲਬ ਮਿਲ ਗਿਆ, ਕੋਈ ਗੱਲ ਨਹੀਂ, ਅਸੀਂ ਆ 4 ਜੂਨ ਨੂੰ ਰਿਜ਼ਲਟ ਆ ਜਾਊਗਾ, ਉਹ ਦਿਨ ਦੂਰ ਨਹੀਂ ਕਿ ਅਸੀਂ ਵੱਡੇ ਬੱਲਬ ਦੇ ਵਿੱਚ ਟੱਕਰ ਮਾਰ ਕੇ ਉਹਨੂੰ ਭੰਨਾਂਗੇ। ਤਾਨਾਸ਼ਾਹ ਰਵੱਈਆ ਜਿਹੜਾ ਇਹ ਸੈਂਟਰ ਸਰਕਾਰ ਕਰ ਰਹੀ ਹੈ, ਖਾਸ ਕਰਕੇ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਸਰ, ਅੱਜ ਦੀ ਭੁੱਖ ਹੜਤਾਲ ਦਾ ਕੀ ਕਾਰਨ ਹੈ ਜੀ?
ਦੇਖੋ, ਸਾਡੇ ਜੋ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਬੀਜੇਪੀ ਦੀ ਸਰਕਾਰ ਨੇ ਈਡੀ ਦੁਆਰਾ ਗਲਤ ਤਰੀਕੇ ਨਾਲ ਜੇਲ੍ਹ ਭੇਜਿਆ, ਉਹਦੇ ਵਿਰੋਧ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਖਟਕੜ ਕਲਾਂ ਵਿੱਚ ਭੁੱਖ ਹੜਤਾਲ ਕੀਤੀ ਗਈ ਆ ਤੇ ਸਾਡੇ ਜਿਹੜੇ ਵਲੰਟੀਅਰ ਨੇ ਤੇ ਚੇਅਰਮੈਨ ਸਾਹਿਬ ਵੱਲੋਂ ਜਿੰਨੇ ਵੀ ਡਿਸਟ੍ਰਿਕਟ ਨੇ, ਜ਼ਿਲ੍ਹੇ ਨੇਗੇ, ਉਹਨਾਂ ਦੇ ਵਿੱਚ ਆਪਣੇ ਵਲੰਟੀਅਰ ਨਾਲ ਸਵੇਰੇ 11 ਵਜੇ ਤੋਂ ਸ਼ਾਮ ਨੂੰ 5 ਵਜੇ ਤੱਕ ਭੁੱਖ ਹੜਤਾਲ ਕੀਤੀ ਗਈ ਹੈ।
ਬੀਜੇਪੀ ਦੇ ਵਿੱਚ ਵੱਡੇ ਵੱਡੇ ਲੀਡਰ ਸ਼ਾਮਲ ਹੋ ਰਹੇ ਨੇ। ਤੁਹਾਡਾ ਗੱਠਜੋੜ ਹੈ ਇੰਡੀਆ ਗੱਠਜੋੜ ਕਾਂਗਰਸ ਦੇ ਨਾਲ, ਲੇਕਿਨ ਕਾਂਗਰਸ ਦੇ ਵੱਡੇ ਵੱਡੇ ਲੀਡਰ ਤਾਂ ਬੀਜੇਪੀ ਸ਼ਾਮਲ ਹੋਈ ਜਾ ਰਹੇ ਨੇ ਜੀ।
ਦੇਖੋ, ਅਸੀਂ ਇਹ ਕਹਿ ਸਕਦੇ ਹਾਂ, ਜਿਹੜੇ ਸਾਡੇ ਲੀਡਰ ਨੇਗੇ ਉਹਨਾਂ ਨੂੰ ਚਾਹੇ ਜੇਲ੍ਹਾਂ ਦੇ ਵਿੱਚ ਪਾਇਆ ਗਿਆ, ਤਕਰੀਬਨ 3-4 ਲੀਡਰ ਸਾਡੇ ਜੇਲ੍ਹਾਂ ਦੇ ਵਿੱਚ ਭੇਜੇ ਗਏ ਨੇ, ਪਰ ਇੱਕ ਵੀ ਲੀਡਰ ਨੇ ਇਹ ਸਾਡੀ ਈਨ ਨਹੀਂ ਮੰਨੀ ਤੇ ਮੋਦੀ ਦੇ ਅੱਗੇ ਨਹੀਂ ਝੁਕੇ। ਪਰ ਦੂਜੀਆਂ ਜਿਹੜੇ ਲੀਡਰ ਨੇ ਉਹਨਾਂ ਨੂੰ ਦਬਾਅ ਦੇ ਵਿੱਚ ਜਾਂ ਉਹਨਾਂ ਦਾ ਈਡੀ ਦਾ ਡਰ ਦਿਖਾ ਕੇ, ਸੀਬੀਆਈ ਦਾ ਡਰ ਦਿਖਾ ਕੇ ਬੀਜੇਪੀ ਦੇ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ ਹੈ।